ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਰੋਪੜ ਪੁਲਿਸ ਦੇ ਵੱਲੋਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਇੱਕ ਖਾਸ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਤਾਂ ਯੁੱਧ ਨਸ਼ੇ ਵਿਰੁੱਧ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਆਰੰਭਿਆ ਹੋਇਆ ਤੇ ਇਸ ਬਾਬਤ ਲਗਾਤਾਰ ਪੁਲਿਸ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਉੱਤੇ ਨਕੇਲ ਕਸੀ ਜਾ ਰਹੀ ਹੈ ਤੇ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਰਿਹਾ ਹੈ, ਤਾਂ ਜੋ ਆਪਣੀ ਜ਼ਿੰਦਗੀ ਨੂੰ ਸੁਚੱਜੇ ਤਰੀਕੇ ਦੇ ਨਾਲ ਜੀ ਸਕਣ ਤੇ ਸਮਾਜ ਦੇ ਲਈ ਇੱਕ ਅਹਿਮ ਨਾਗਰਿਕ ਹੋਣ ਦਾ ਫਰਜ਼ ਨਿਭਾ ਸਕਣ। ਤੇ ਇਸੇ ਬਾਬਤ ਰੋਪੜ ਪੁਲਿਸ ਦੇ ਵੱਲੋਂ ਅੱਜ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਸੈਮੀਨਾਰ ਕਰਵਾਇਆ ਗਿਆ, ਤਾਂ ਲੋਕਾਂ ਤੋਂ ਫੀਡਬੈਕ ਲਿਆ ਕਿ ਨਸ਼ੇ ਨੂੰ ਜੜ ਤੋਂ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ। ਪੁਲਿਸ ਦੇ ਵੱਲੋਂ ਇਸ ਵਕਤ ਜੋ ਨਸ਼ੇ ਯੁੱਧ ਵਿਰੁੱਧ ਕੀਤਾ ਜਾ ਰਿਹਾ ਹੈ, ਉਸ ਦਾ ਧਰਾਤਲ ਉੱਤੇ ਆਮ ਲੋਕਾਂ ਤੇ ਕਿੰਨਾ ਕੁ ਪ੍ਰਭਾਵ ਹੈ, ਉਹ ਦੇਖਦੇ ਹਾਂ।
ਸਰਕਾਰ ਵੱਲੋਂ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਹਦੇ ਆਲਮੋਸਟ ਮਹੀਨੇ ਤੋਂ ਉੱਪਰ ਹੋ ਗਿਆ ਹੈਗਾ, ਉਹਦੇ ਵਿੱਚ ਅੱਜ ਆਪਾਂ ਇੱਥੇ ਰੋਪੜ ਵਿਖੇ ਇੱਕ ਮੀਟਿੰਗ ਕੀਤੀ ਹੈ ਸੰਪਰਕ ਮੁਹਿੰਮ ਦੇ ਤਹਿਤ, ਜਿਹਦੇ 'ਚ ਆਪਾਂ ਲੋਕਾਂ ਦੇ ਨਾਲ ਜੁੜਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਆਪਾਂ ਇੱਕ ਮੀਟਿੰਗ ਰੋਪੜ ਸ਼ਹਿਰ 'ਚ ਹੀ ਕੀਤੀ ਸੀਗੀ, ਜਿਹਦੇ ਵਿੱਚ ਲੋਕਾਂ ਨੇ ਕਾਫੀ ਵਡਮੁੱਲਾ ਫੀਡਬੈਕ ਦਿੱਤਾ ਸੀਗਾ, ਆਪਣੀ ਗੱਲਾਂ ਸਾਂਝੀਆਂ ਕੀਤੀਆਂ ਸੀ। ਉਹਦੇ 'ਚ ਡੀਆਈਜੀ ਸਾਹਿਬ ਆਪ ਇੱਥੇ ਆਏ ਸੀਗੇ ਔਰ ਅੱਜ ਦੁਬਾਰਾ ਆਪਾਂ ਇੱਥੇ ਇੱਕ ਵਾਰੀ ਇਕੱਠੇ ਹੋ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ ਔਰ ਪਿਛਲੀ ਮੀਟਿੰਗ ਤੋਂ ਹੁਣ ਤੱਕ ਕਿਹੜੀ ਕਾਰਵਾਈਆਂ ਹੋਈਆਂ, ਉਹਦੇ ਰਿਗਾਰਡਿੰਗ ਉਹਨਾਂ ਦਾ ਕੀ ਫੀਡਬੈਕ ਹੈਗਾ ਔਰ ਅੱਗੇ ਦਾ ਕੀ ਸਾਡਾ ਜਿਹੜਾ ਵੇ ਅਹੈਡ ਹੋਣਾ ਚਾਹੀਦਾ ਹੈਗਾ, ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਹੈਗੀ ਹੈ। ਮੈਂ ਦੱਸ ਕੇ ਖੁਸ਼ੀ ਮੈਨੂੰ ਜ਼ਾਹਿਰ ਹੋ ਰਹੀ ਹੈ ਕਿ ਲੋਕਾਂ ਨੇ ਕਾਫੀ ਚੰਗਾ ਫੀਡਬੈਕ ਸਾਨੂੰ ਦਿੱਤਾ ਹੈ। ਕੁਝ ਲੋਕਾਂ ਨੇ ਤੇ ਇਹ ਵੀ ਕਿਹਾ ਹੈ ਕਿ 70 ਤੋਂ 80% ਤੱਕ ਜਿਹੜਾ ਹੈਗਾ ਨਸ਼ਾ ਖਤਮ ਹੋਇਆ ਹੈ। ਬਟ ਇਹ ਇੱਕ ਪਹਿਲਾ ਪੜਾਅ ਹੈਗਾ ਔਰ ਇਹੀ ਮੈਂ ਗੱਲ ਲੋਕਾਂ ਦੇ ਨਾਲ ਸਾਂਝੀ ਕੀਤੀ ਹੈਗੀ ਕਿ ਇਸ ਪੜਾਅ ਤੇ ਆਪਾਂ ਪਹੁੰਚੇ ਹਾਂ ਔਰ ਇਸ ਤੋਂ ਅੱਗੇ ਦਾ ਜਿਹੜਾ ਰਾਹ ਹੈਗਾ, ਉਹਦੇ ਵਾਸਤੇ ਸਾਡੇ ਨਾਲ ਆਪਣਾ ਸਹਿਯੋਗ ਜਿਹੜਾ ਹੈਗਾ ਉਹ ਜਾਰੀ ਰੱਖਣ। ਲਗਾਤਾਰ ਜਿਹੜੀ ਸਾਡੇ ਨਾਲ ਉਹ ਇਨਫੋਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ, ਉਹ ਸਾਂਝੀ ਹੁੰਦੀ ਰਹੇ। ਸਾਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈਗੀ, ਉਹ ਤੇ ਵੀ ਕਾਫੀ ਫੀਡਬੈਕ ਸਾਨੂੰ ਆ ਰਹੀ ਹੈ। ਕਾਫੀ ਚੰਗਾ ਜਿਹੜਾ ਮਤਲਬ ਆਲਮੋਸਟ 100% ਦਾ ਇਜ਼ਾਫਾ ਹੋਇਆ ਪਿਛਲੇ ਇੱਕ ਮਹੀਨੇ ਦੌਰਾਨ ਔਰ ਲੋਕਾਂ ਦੇ ਕਾਫੀ ਸਾਨੂੰ ਫੀਡਬੈਕ, ਕਾਫੀ ਇਨਪੁਟ ਸਾਨੂੰ ਮਿਲ ਰਹੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਸਰਪੰਚ ਹੈਗੇ ਨੇ, ਵਾਰਡ ਦੇ ਜਿਹੜੇ ਆਪਣੇ ਮਿਊਨਿਸਪਲ ਕਾਉਂਸਲਰਸ ਹੈਗੇ ਨੇ, ਉਹ ਵੀ ਸਾਡੇ ਕੋਲ ਆ ਕਰਕੇ ਆਪਣੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ। ਪਿਛਲੇ ਇੱਕ ਮਹੀਨੇ ਦੌਰਾਨ ਜਿਹੜਾ ਜ਼ਿਲ੍ਹਾ ਪੁਲਿਸ ਨੇ ਕਰੀਬ 50 ਦੇ ਕਰੀਬ ਪਰਚੇ ਦਰਜ ਕੀਤੇ, ਜਿਹਦੇ ਵਿੱਚ 80 ਦੇ ਕਰੀਬ ਜਿਹੜੇ ਨਸ਼ਾ ਪੈਡਲਰਸ ਔਰ ਸਮਗਲਰਸ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚੋਂ 15 ਮੁਕੱਦਮੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਨੇ ਉਹ ਫੜੇ ਗਏ ਨੇ। ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਦੇ ਖਿਲਾਫ 27 ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਗਿਆ ਹੈ। ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਆਈਓਜ਼ ਹੈਗੇ ਨੇ, ਚੌਂਕੀ ਇੰਚਾਰਜ ਹੈਗੇ ਨੇ, ਐਸਐਚਓਜ਼ ਹੈਗੇ ਨੇ, ਉਹਨਾਂ ਨੇ ਆਪਣੇ ਵੱਲੋਂ ਉਪਰਾਲੇ ਕਰਕੇ ਲੋਕਾਂ ਨੂੰ ਮੋਟੀਵੇਟ ਕਰਕੇ ਓਟ ਕਲੀਨਿਕ ਤੇ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਹੈ। ਸਰਕਾਰ ਵੱਲੋਂ ਰੀਹੈਬ ਸੈਂਟਰ ਵੀ ਜਿਹੜਾ ਨਵਾਂ ਬਣਾਇਆ ਜਾ ਰਿਹਾ ਹੈਗਾ ਰੋਪੜ ਜ਼ਿਲ੍ਹੇ ਵਿੱਚ, ਤੇ ਮੈਂ ਚਾਹੁੰਦਾ ਹੈਗਾ ਕਿ ਇਹ ਜਿਹੜਾ ਆਪਣੇ ਡੀ ਐਡਿਕਸ਼ਨ ਪੈਰਾਫਰਨੇਲੀਆ ਹੈਗਾ, ਉਹਦਾ ਵੱਧ ਤੋਂ ਵੱਧ ਆਪਾਂ ਲਾਹਾ ਲਈਏ। ਜਿਹੜੇ ਬੱਚੇ ਨਸ਼ਿਆਂ 'ਚ ਲੱਗੇ ਨੇ, ਜਿਹੜੇ ਬੰਦੇ ਨਸ਼ਿਆਂ 'ਚ ਲੱਗ ਗਏ ਨੇ, ਉਹਨਾਂ ਨੂੰ ਆਪਾਂ ਵਾਪਸ ਜਿਹੜਾ ਹੈਗਾ ਡੀ ਐਡਿਕਸ਼ਨ ਕਰਾ ਕਰਕੇ ਆਪਣੀ ਮੇਨ ਸਟ੍ਰੀਮ ਵਿੱਚ ਲੈ ਕਰਕੇ ਆਈਏ। ਇੱਕ ਤਰਫ ਜਿੱਥੇ ਆਪਾਂ ਨੂੰ ਜਿਹੜੀ ਸਪਲਾਈ ਲਾਈਨ ਹੈ, ਜਿੱਥੇ ਆਪਾਂ ਵਰਕਆਊਟ ਕਰ ਰਹੇ ਹਾਂ, ਨਾਲ ਦੇ ਨਾਲ ਡਿਮਾਂਡ ਸਾਈਡ ਤੇ ਵੀ ਆਪਾਂ ਨੂੰ ਕੰਮ ਕਰਨਾ ਪਏਗਾ, ਜਿਹਦੇ 'ਚ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ ਹੋਏਗਾ, ਪਬਲਿਕ ਦਾ ਸਹਿਯੋਗ ਚਾਹੀਦਾ ਹੋਏਗਾ, ਮੀਡੀਆ ਮੈਂਬਰਸ ਦਾ ਸਹਿਯੋਗ ਚਾਹੀਦਾ ਹੋਏਗਾ। ਸਾਰੇ ਰਲ ਕੇ ਅਗਰ ਆਪਾਂ ਹੰਬੜਾ ਮਾਰਾਂਗੇ, ਕੰਮ ਕਰਾਂਗੇ, ਤੇ ਮੈਨੂੰ ਪੂਰੀ ਆਸ ਹੈਗੀ ਹੈ ਕਿ ਆਪਾਂ ਜਿਹੜਾ ਇਹ ਮੁਹਿੰਮ ਚਲਾਈ ਹੈ, ਜਿਹਦੇ 'ਚ ਆਪਾਂ ਹੁਣ ਤੱਕ ਇੱਕ ਮੁਕਾਮ ਤੱਕ ਪਹੁੰਚੇ ਹਾਂ, ਉਸ ਵਿੱਚ ਆਪਾਂ ਸਫਲਤਾ ਵੀ ਹਾਸਿਲ ਕਰਾਂਗੇ ਤੇ ਪੰਜਾਬ ਵਿੱਚੋਂ, ਆਪਣੇ ਜ਼ਿਲ੍ਹੇ ਵਿੱਚੋਂ ਜਿਹੜਾ ਹੈਗਾ ਨਸ਼ਾ ਆਪਾਂ ਖਤਮ ਕਰਨ ਵਿੱਚ ਕਾਮਯਾਬ।